ਬੰਦੀ ਸਿੰਘ ਜਿਹੜੇ ਸਿੱਖ ਨੇ, ਅਠਾਈ ਤੀਹ ਸਾਲਾਂ ਤੋਂ ਸਰਕਾਰਾਂ ਨੇ ਜ਼ਬਰਦਸਤੀ ਬੰਦ ਕਰ ਰੱਖਿਆ। ਸੰਵਿਧਾਨ ਕਹਿੰਦਾ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ। ਸੰਵਿਧਾਨ ਦਾ ਉਲੰਘਣ ਸਰਕਾਰ ਕਰਦੀ ਹੈ, ਸਿੱਖ ਕਦੇ ਵੀ ਨਹੀਂ ਕਰਦੇ। ਜਦੋਂ ਅਸੀਂ ਆਪਦੇ ਹੱਕ ਮੰਗਦੇ ਹਾਂ ਉਦੋਂ ਅਸੀਂ ਅੱਤਵਾਦੀ ਹਾਂ, ਉਦੋਂ ਅਸੀਂ ਖਾਲਿਸਤਾਨੀ ਹਾਂ, ਉਦੋਂ ਵੱਖਵਾਦੀ ਹਾਂ। ਦੇਖੋ, ਸਰਕਾਰ ਆ ਜਿਹੜੀ ਇਹ ਲੋਕਾਂ ਦੀ ਚੁਣੀ ਨਹੀਂ, ਇਹ ਈਵੀਐਮ ਦੀ ਚੁਣੀ ਹੋਈ ਆ। ਜੇ ਲੋਕਾਂ ਦੀ ਚੁਣੀ ਹੁੰਦੀ ਫਿਰ ਲੋਕਾਂ ਦੇ ਦੁੱਖ ਦਰਦ ਸਮਝਦੀ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਈਵੀਐਮ ਦੇ ਉੱਤੇ ਵੱਡਾ ਜਿਹੜਾ ਮੋਰਚਾ ਦਿੱਲੀ ਦੇ ਵਿੱਚ ਲੱਗਣ ਜਾ ਰਿਹਾ। ਬਾਵਨ ਮੇਸ਼ਰਾਮ ਜੀ, ਡਾਕਟਰ ਰੀਤੂ, ਡਾਕਟਰ ਪ੍ਰਾਚਾ ਸਾਹਿਬ, ਵਕੀਲ ਭਾਨੂ ਪ੍ਰਤਾਪ ਜੀ, ਹੁਣੀ ਸਾਰੇ ਅਸੀਂ ਨਾਲ ਰਲ ਕੇ ਇੱਕ ਮੋਰਚਾ ਖੋਲ੍ਹਣ ਜਾ ਰਹੇ ਹਾਂ ਈਵੀਐਮ ਦੇ ਖਿਲਾਫ। ਇਹ ਵੀ ਮੋਰਚਾ ਚੱਲਦਾ ਰਹੂਗਾ, ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਵੀ ਨਾਲੋਂ ਨਾਲ ਚੱਲਦੀਆਂ ਰਹਿਣਗੀਆਂ। ਫਿਰ ਈਵੀਐਮ ਦੇ ਖਿਲਾਫ ਵੀ ਦਿੱਲੀ ਦੇ ਵਿੱਚ ਇੱਕ ਵੱਡਾ ਮੋਰਚਾ ਖੋਲ੍ਹਣ ਜਾ ਰਿਹਾ। ਕੱਲ੍ਹ ਨੂੰ ਇੱਕ ਵਜੇ ਅਕਾਲ ਤਖ਼ਤ ਸਾਹਿਬ ਦੇ ਉੱਤੇ ਅਰਦਾਸ ਕੀਤੀ ਜਾਊਗੀ।
ਕੱਢਿਆ ਗਿਆ ਹੈ ਕੌਮੀ ਇਨਸਾਫ ਮੋਰਚੇ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੱਬੀ ਜਨਵਰੀ ਆ।
ਜੀ।
ਛੱਬੀ ਜਨਵਰੀ ਦੇ ਉੱਤੇ ਸਰਕਾਰ ਵੱਲੋਂ ਗਣਤੰਤਰ ਦਿਵਸ ਮਨਾਇਆ ਜਾਂਦਾ। ਗਣਤੰਤਰ ਦਿਵਸ ਦਾ ਮਤਲਬ ਹੈ ਉੱਨੀ ਸੌ ਪੰਜਾਹ ਦੇ ਵਿੱਚ ਸੰਵਿਧਾਨ ਲਾਗੂ ਹੋਇਆ ਸੀ ਤੇ ਸੰਵਿਧਾਨ ਦੇ ਮੁਤਾਬਕ ਸਾਰਾ ਇਹ ਦੇਸ਼ ਚੱਲਦਾ।
ਜੀ। ਜੀ।
ਉਸ ਸੰਵਿਧਾਨ ਨੂੰ ਜਿਹੜੀ ਸਰਕਾਰ ਆ ਉਹ ਰੱਦ ਕਰ ਰਹੀ ਆ। ਸੰਵਿਧਾਨ ਦਾ ਮਤਲਬ ਆ ਵੀ ਸਾਰਿਆਂ ਤੇ ਲਾਗੂ ਹੋਵੇ। ਬੰਦੀ ਸਿੰਘ ਜਿਹੜੇ ਸਿੱਖ ਨੇ, ਅਠਾਈ ਤੀਹ ਸਾਲਾਂ ਤੋਂ ਸਰਕਾਰਾਂ ਨੇ ਜ਼ਬਰਦਸਤੀ ਬੰਦ ਕਰ ਰੱਖਿਆ। ਸੰਵਿਧਾਨ ਕਹਿੰਦਾ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ। ਜਦੋਂ ਉਹਨਾਂ ਨੇ ਸਜ਼ਾਵਾਂ ਭੁਗਤ ਲਈਆਂ, ਜਿਹੜੀ ਦਿੱਤੀ ਸਜ਼ਾ ਉਹ ਭੁਗਤ ਲਈ, ਉਦੋਂ ਡਬਲ ਭੁਗਤ ਲਈ, ਫਿਰ ਕਾਹਦੇ ਵਾਸਤੇ ਬੰਦ ਕਰੇ ਨੇ?
ਜੀ।
ਸੰਵਿਧਾਨ ਤਾਂ ਇਹ ਕਹਿ ਰਿਹਾ, ਸੰਵਿਧਾਨ ਦਾ ਉਲੰਘਣ ਸਰਕਾਰ ਕਰਦੀ ਹੈ, ਸਿੱਖ ਕਦੇ ਵੀ ਨਹੀਂ ਕਰਦੇ। ਅਸੀਂ ਉਹ ਛੱਬੀ ਜਨਵਰੀ ਨੂੰ ਚੁਣਿਆ ਸਰਕਾਰਾਂ ਨੂੰ ਹਿਲਾਉਣ ਵਾਸਤੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਜਦੋਂ ਅਸੀਂ ਆਪਦੇ ਹੱਕ ਮੰਗਦੇ ਹਾਂ ਉਦੋਂ ਅਸੀਂ ਅੱਤਵਾਦੀ ਹਾਂ, ਉਦੋਂ ਅਸੀਂ ਖਾਲਿਸਤਾਨੀ ਹਾਂ, ਉਦੋਂ ਵੱਖਵਾਦੀ ਹਾਂ। ਤੇ ਜਦੋਂ ਅਸੀਂ ਦੇਸ਼ ਵਾਸਤੇ ਸਾਡੇ ਨੌਜਵਾਨ ਫੌਜੀ ਹਰ ਰੋਜ਼ ਕੋਈ ਨਾ ਕੋਈ ਤਿਰੰਗੇ ਦੇ ਵਿੱਚ ਲਿਪਟ ਕੇ ਆਉਂਦਾ, ਉਦੋਂ ਅਸੀਂ ਸ਼ਹੀਦ ਆ, ਉਦੋਂ ਸਾਨੂੰ ਸ਼ਹੀਦ ਕਹਿੰਦੇ ਨੇ। ਜਦੋਂ ਹੱਕ ਮੰਗ ਲਈ ਉਦੋਂ ਅਸੀਂ ਅੱਤਵਾਦੀ ਹਾਂ। ਇਸ ਕਰਕੇ ਸਰਕਾਰਾਂ ਨੂੰ ਸੋਚਣਾ ਚਾਹੀਦਾ ਬਈ ਜਿਹੜੇ ਬੰਦੀ ਸਿੰਘ ਨੇ ਉਹ ਰਿਹਾ ਕਰਨੇ ਚਾਹੀਦੇ ਨੇ।
ਜੀ, ਕੀ ਲੱਗਦਾ ਹੈ ਕਿ ਜਿੱਦਾਂ ਹੁਣ ਕਾਫੀ ਸਮੇਂ ਲੰਬੇ ਸਮੇਂ ਤੋਂ ਇਨਸਾਫ ਮੋਰਚਾ ਚੱਲ ਰਿਹਾ ਹੈ ਤੇ ਸਰਕਾਰ ਅੱਗੇ ਕੋਈ ਕਦਮ ਚੱਕਦੀ ਨਜ਼ਰ ਆ ਰਹੀ ਹੈ ਤੁਹਾਨੂੰ?
ਇਹ ਸਰਕਾਰ ਨੂੰ ਦੇਖਣਾ ਹੁਣ ਹੁਣ ਇਲੈਕਸ਼ਨ ਦੀ ਆ ਰਹੀ ਆ ਵਾਰੀ। ਮੈਂ ਲੋਕਾਂ ਨੂੰ ਕਹੂੰਗਾ ਵੀ ਸਰਕਾਰ ਦੇ ਸਾਰਾ ਉਲਟ ਭੁਗਤਿਆ ਜਾਵੇ। ਦੇਖੋ, ਸਰਕਾਰ ਆ ਜਿਹੜੀ ਇਹ ਲੋਕਾਂ ਦੀ ਚੁਣੀ ਨਹੀਂ, ਇਹ ਈਵੀਐਮ ਦੀ ਚੁਣੀ ਹੋਈ ਆ। ਜੇ ਲੋਕਾਂ ਦੀ ਚੁਣੀ ਹੁੰਦੀ ਫਿਰ ਲੋਕਾਂ ਦੇ ਦੁੱਖ ਦਰਦ ਸਮਝਦੀ, ਪਰ ਇਹ ਈਵੀਐਮ ਦੀ ਪੈਦਾਇਸ਼ ਆ। ਹੁਣ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਈਵੀਐਮ ਦੇ ਉੱਤੇ ਵੱਡਾ ਜਿਹੜਾ ਮੋਰਚਾ ਦਿੱਲੀ ਦੇ ਵਿੱਚ ਲੱਗਣ ਜਾ ਰਿਹਾ। ਬਾਵਨ ਮੇਸ਼ਰਾਮ ਜੀ, ਡਾਕਟਰ ਰੀਤੂ, ਡਾਕਟਰ ਪ੍ਰਾਚਾ ਸਾਹਿਬ, ਵਕੀਲ ਭਾਨੂ ਪ੍ਰਤਾਪ ਜੀ, ਹੁਣੀ ਸਾਰੇ ਅਸੀਂ ਨਾਲ ਰਲ ਕੇ ਇੱਕ ਮੋਰਚਾ ਖੋਲ੍ਹਣ ਜਾ ਰਹੇ ਹਾਂ ਈਵੀਐਮ ਦੇ ਖਿਲਾਫ। ਈਵੀਐਮ ਜਿਹੜੀ ਬੰਦ ਹੋਣੀ ਚਾਹੀਦੀ ਆ ਤਾਂ ਕਿ ਲੋਕਾਂ ਦੀ ਸਰਕਾਰ ਚੁਣੀ ਜਾਵੇ।
ਜੇ ਬੈਲਟ ਪੇਪਰ ਤੇ ਚੋਣ ਹੋਊਗੀ, ਲੋਕਾਂ ਦੀ ਸਰਕਾਰ ਆਊਗੀ, ਉਹ ਲੋਕਾਂ ਦੇ ਦੁੱਖ ਦਰਦ ਸਮਝੂਗੀ, ਲੋਕਾਂ ਦੇ ਮਸਲੇ ਹੱਲ ਕਰੂਗੀ। ਜਿਹੜੀ ਆਪਣੇ ਆਪ ਈਵੀਐਮ ਦੀ ਬਣੀ ਹੋਈ ਆ, ਉਹ ਲੋਕਾਂ ਦੇ ਦਰਦ ਕਿੱਥੋਂ ਸਮਝ ਰਹੀ ਆ?
ਜੀ।
ਇਸ ਕਰਕੇ ਲੋਕਾਂ ਨੂੰ ਵੀ ਚਾਹੀਦਾ ਈਵੀਐਮ ਦੇ ਖਿਲਾਫ ਆਵਾਜ਼ ਬੁਲੰਦ ਕਰਨ।
ਅਗਲੀ ਰੂਪਰੇਖਾ ਰੀ- ਕੀ ਰਹੇਗੀ ਇਸ ਮਾਰਚ ਦੀ?
ਅਸੀਂ ਈਵੀਐਮ ਦੇ ਖਿਲਾਫ ਜ਼ੋਰਦਾਰ ਜਿਹੜਾ ਹੈਗਾ ਮੋਰਚਾ ਖੋਲ੍ਹਣ ਜਾ ਰਹੇ ਹਾਂ ਥੋੜ੍ਹੇ ਸਮੇਂ ਦੇ ਵਿੱਚ।
ਜੀ, ਇਹ ਪੱਕਾ ਮੋਰਚਾ ਵੀ ਹੋ ਸਕਦਾ ਹੈ?
ਇਹ ਵੀ ਹਾਂ ਹੋ ਸਕਦਾ, ਇਹ ਵੀ ਮੋਰਚਾ ਚੱਲਦਾ ਰਹੂਗਾ। ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਵੀ ਨਾਲੋਂ ਨਾਲ ਚੱਲਦੀਆਂ ਰਹਿਣਗੀਆਂ। ਫਿਰ ਈਵੀਐਮ ਦੇ ਖਿਲਾਫ ਵੀ ਦਿੱਲੀ ਦੇ ਵਿੱਚ ਇੱਕ ਵੱਡਾ ਮੋਰਚਾ ਖੋਲ੍ਹਣ ਜਾ ਰਿਹਾ। ਕੱਲ੍ਹ ਨੂੰ ਇੱਕ ਵਜੇ ਅਕਾਲ ਤਖ਼ਤ ਸਾਹਿਬ ਦੇ ਉੱਤੇ ਅਰਦਾਸ ਕੀਤੀ ਜਾਊਗੀ।
ਠੀਕ, ਸ਼ੁਕਰੀਆ। ਨਜ਼ਰ ਆ ਰਹੀ ਹੈ ਤੁਹਾਨੂੰ?
ਇਹ ਸਰਕਾਰ ਨੂੰ ਦੇਖਣਾ ਹੁਣ ਹੁਣ ਇਲੈਕਸ਼ਨ ਦੀ ਆ ਰਹੀ ਆ ਵਾਰੀ। ਮੈਂ ਲੋਕਾਂ ਨੂੰ ਕਹੂੰਗਾ ਵੀ ਸਰਕਾਰ ਦੇ ਸਾਰਾ ਉਲਟ ਭੁਗਤਿਆ ਜਾਵੇ। ਦੇਖੋ, ਸਰਕਾਰ ਆ ਜਿਹੜੀ, ਇਹ ਲੋਕਾਂ ਦੀ ਚੁਣੀ ਨਹੀਂ, ਇਹ ਈਵੀਐਮ ਦੀ ਚੁਣੀ ਹੋਈ ਆ। ਜੇ ਲੋਕਾਂ ਦੀ ਚੁਣੀ ਹੁੰਦੀ ਫਿਰ ਲੋਕਾਂ ਦੇ ਦੁੱਖ ਦਰਦ ਸਮਝਦੀ, ਪਰ ਇਹ ਈਵੀਐਮ ਦੀ ਪੈਦਾਇਸ਼ ਆ। ਹੁਣ ਵੀ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਈਵੀਐਮ ਦੇ ਉੱਤੇ ਵੱਡਾ ਜਿਹੜਾ ਮੋਰਚਾ ਦਿੱਲੀ ਦੇ ਵਿੱਚ ਲੱਗਣ ਜਾ ਰਿਹਾ। ਬਾਮਨ ਮੇਸ਼ਰਾਮ ਜੀ, ਡਾਕਟਰ ਰਿਤੂ, ਡਾਕਟਰ ਪ੍ਰਾਚਾ ਸਾਹਿਬ, ਵਕੀਲ ਭਾਨੂ ਪ੍ਰਤਾਪ ਜੀ, ਹੁਣੀ ਸਾਰੇ ਅਸੀਂ ਨਾਲ ਰਲ ਕੇ ਇੱਕ ਮੋਰਚਾ ਖੋਲ੍ਹਣ ਜਾ ਰਹੇ ਹਾਂ ਈਵੀਐਮ ਦੇ ਖਿਲਾਫ। ਈਵੀਐਮ ਜਿਹੜੀ ਬੰਦ ਹੋਣੀ ਚਾਹੀਦੀ ਆ ਤਾਂ ਕਿ ਲੋਕਾਂ ਦੀ ਸਰਕਾਰ ਚੁਣੀ ਜਾਵੇ। ਜੇ ਬੈਲਟ ਪੇਪਰ ਤੇ ਚੋਣ ਹੋਊਗੀ, ਲੋਕਾਂ ਦੀ ਸਰਕਾਰ ਆਊਗੀ, ਉਹ ਲੋਕਾਂ ਦੇ ਦੁੱਖ ਦਰਦ ਸਮਝੂਗੀ, ਲੋਕਾਂ ਦੇ ਮਸਲੇ ਹੱਲ ਕਰੂਗੀ। ਜਿਹੜੀ ਆਪਣੇ ਆਪ ਈਵੀਐਮ ਦੀ ਬਣੀ ਹੋਈ ਆ, ਉਹ ਲੋਕਾਂ ਦੇ ਦਰਦ ਕਿੱਥੋਂ ਸਮਝ ਰਹੀ ਆ?
ਜੀ।
ਇਸ ਕਰਕੇ ਲੋਕਾਂ ਨੂੰ ਵੀ ਚਾਹੀਦਾ ਈਵੀਐਮ ਦੇ ਖਿਲਾਫ ਆਵਾਜ਼ ਬੁਲੰਦ ਕਰਨ।
ਅਗਲੀ ਰੂਪਰੇਖਾ ਰੀ- ਕੀ ਰਹੇਗੀ ਇਸ ਮਾਰਚ ਦੀ?
ਅਸੀਂ ਈਵੀਐਮ ਦੇ ਖਿਲਾਫ ਜ਼ੋਰਦਾਰ ਜਿਹੜਾ ਹੈਗਾ ਮੋਰਚਾ ਖੋਲ੍ਹਣ ਜਾ ਰਹੇ ਹਾਂ ਥੋੜ੍ਹੇ ਸਮੇਂ ਦੇ ਵਿੱਚ।
ਜੀ, ਇਹ ਪੱਕਾ ਮੋਰਚਾ ਵੀ ਹੋ ਸਕਦਾ ਹੈ?
ਇਹ ਵੀ ਹਾਂ ਹੋ ਸਕਦਾ, ਇਹ ਵੀ ਮੋਰਚਾ ਚੱਲਦਾ ਰਹੂਗਾ। ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਵੀ ਨਾਲੋਂ ਨਾਲ ਚੱਲਦੀਆਂ ਰਹਿਣਗੀਆਂ। ਫਿਰ ਈਵੀਐਮ ਦੇ ਖਿਲਾਫ ਵੀ ਦਿੱਲੀ ਦੇ ਵਿੱਚ ਇੱਕ ਵੱਡਾ ਮੋਰਚਾ ਖੋਲ੍ਹਣ ਜਾ ਰਿਹਾ। ਕੱਲ੍ਹ ਨੂੰ ਇੱਕ ਵਜੇ ਅਕਾਲ ਤਖ਼ਤ ਸਾਹਿਬ ਦੇ ਉੱਤੇ ਅਰਦਾਸ ਕੀਤੀ ਜਾਊਗੀ।
ਠੀਕ, ਸ਼ੁਕਰੀਆ।